ਬੀਤ ਇਲਾਕੇ ਦੀਆਂ ਮੰਗਾਂ ਨੂੰ ਲੈ ਕੇ ਨਾਇਬ ਤਹਿਸੀਲਦਾਰ ਗੜ੍ਹਸ਼ੰਕਰ ਨੂੰ ਮੰਗ ਪੱਤਰ ਸੌਂਪਿਆ। ਬੀਤ ਇਲਾਕਾ ਨਿਵਾਸੀਆਂ ਦੇ ਇੱਕ ਵਫਦ ਨੇ ਬੀਤ ਇਲਾਕਾ ਵਾਸੀਆਂ ਦੀਆਂ ਮੰਗਾਂ ਅਤੇ ਸਮੱਸਿਆ ਸੰਬੰਧੀ ਐਸਡੀਐਮ ਗੜ੍ਹਸ਼ੰਕਰ ਦੀ ਗੈਰ ਹਾਜ਼ਰੀ ਦੇ ਵਿੱਚ ਨਾਇਬ ਤਹਿਸੀਲਦਾਰ ਕੁਲਵਿੰਦਰ ਸਿੰਘ ਨੂੰ ਮੰਗ ਪੱਤਰ ਸੌਂਪਿਆ। ਨਾਇਬ ਤਹਿਸੀਲਦਾਰ ਕੁਲਵਿੰਦਰ ਸਿੰਘ ਨੇ ਵਫਦ ਨੂੰ ਦੱਸਿਆ ਕਿ ਉਨੱਤੀ ਦਸੰਬਰ ਤੋਂ ਬਾਅਦ ਮੰਗ ਪੱਤਰ ਵਿੱਚ ਉਠਾਈਆਂ ਮੰਗਾਂ ਅਤੇ ਸਮੱਸਿਆਵਾਂ ਸੰਬੰਧੀ ਹਿਮਾਚਲ ਪ੍ਰਦੇਸ਼ ਦੇ ਅਧਿਕਾਰੀਆਂ ਅਤੇ ਸੰਬੰਧਿਤ ਅਧਿਕਾਰੀਆਂ ਨਾਲ ਮੀਟਿੰਗ ਕਰਵਾ ਕੇ ਸਾਰੀ ਸਮੱਸਿਆਵਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਅਤੇ ਮੰਗ ਪੱਤਰ ਦੀਆਂ ਕਾਪੀਆਂ ਸੰਬੰਧਿਤ ਵਿਭਾਗਾਂ ਨੂੰ ਭੇਜੀਆਂ ਜਾਣਗੀਆਂ। ਵਫਦ ਨੇ ਨਾਇਬ ਤਹਿਸੀਲਦਾਰ ਕੁਲਵਿੰਦਰ ਸਿੰਘ ਨੂੰ ਸਪਸ਼ਟ ਕਿਹਾ ਕਿ ਜੇਕਰ ਦਸ ਦਿਨਾਂ ਦੇ ਵਿੱਚ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਬੀਤ ਇਲਾਕਾ ਵਾਸੀਆਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਮੈਂ ਗੜ੍ਹਸ਼ੰਕਰ ਤੋਂ ਪੱਤਰਕਾਰ ਅਸ਼ਵਨੀ ਸ਼ਰਮਾ।
ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਵਸੇ ਸਾਡਾ ਇਲਾਕਾ ਬੀਤ ਦੀਆਂ ਜਿਹੜੀਆਂ ਸਮੱਸਿਆ ਬਹੁਤ ਹੀ ਗੰਭੀਰ ਹੈ। ਜਿੱਥੇ ਕਿ ਸਾਡੇ ਕੋਲ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਸੜਕਾਂ ਬਹੁਤ ਛੋਟੀਆਂ ਹੈ। ਸਰਕਾਰਾਂ ਨੇ ਅੱਜ ਤੱਕ ਜਿਹੜੀਆਂ ਹੈਗੀਆਂ ਸੜਕਾਂ ਨੂੰ ਬਹੁਤ ਜ਼ਿਆਦਾ ਚੌੜਾ ਨਹੀਂ ਕੀਤਾ ਤੇ ਹਿਮਾਚਲ ਦੇ ਵਿੱਚ ਇੰਡਸਟਰੀ ਲੱਗਣ ਕਰਕੇ ਜਿਹੜੀ ਹੈ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਹੈ। ਬਹੁਤ ਹੈਵੀ ਗੱਡੀਆਂ ਆ ਰਹੀਆਂ, ਪਰ ਪ੍ਰਸ਼ਾਸਨ ਜਿਹੜਾ ਬਿਲਕੁਲ ਇਸ ਚੀਜ਼ ਦੀ ਪਰਵਾਹ ਨਹੀਂ ਕਰਦਾ। ਇਸ ਦੀ ਅਣਗਹਿਲੀ ਕਰਕੇ ਹੀ, ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਹੀ ਸਾਡੇ ਕੋਲ ਜਿਹੜੀਆਂ ਹੈਗੀਆਂ ਪੰਦਰਾਂ ਤੋਂ ਵੀਹ ਮੌਤਾਂ ਜਿਹੜੀਆਂ ਹੁਣ ਤੱਕ ਜਿਹੜੀਆਂ ਹੋ ਚੁੱਕੀਆਂ। ਅਸੀਂ ਸਰਕਾਰ ਨੂੰ ਵਾਰ-ਵਾਰ ਅਪੀਲ ਕੀਤੀ ਹੈ, ਪਰ ਕਿਸੇ ਵੀ ਸਾਡੀ ਸਰਕਾਰ ਨੇ ਹੁਣ ਤੱਕ ਸਾਡੀ ਸੁਣਵਾਈ ਨਹੀਂ ਕੀਤੀ। ਤੇ ਹੁਣ ਅੱਜ ਅਸੀਂ ਬੀਤ ਭਲਾਈ ਕਮੇਟੀ, ਬੀਤ ਦੇ ਲੋਕਾਂ ਦੀ ਅਗਵਾਈ ਤੇ ਜਿਹਦੇ ਵਿੱਚ ਅਜੈਬ ਸਿੰਘ ਬੋਪਾਰਾਏ, ਸਾਡੇ ਕਮਲ ਕਟਾਰੀਆ ਜੀ, ਮੋਹਨ ਲਾਲ ਜੀ ਤੇ ਹੋਰ ਹੋਰ ਪਤਵੰਤੇ ਸੱਜਣ ਜਿਹੜੇ ਐਸ ਐਸਡੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਸੌਂਪਿਆ ਹੈ, ਜਿਹਦੇ ਵਿੱਚ ਐਸਡੀਐਮ ਸਾਹਿਬ ਤਾਂ ਅੱਜ ਛੁੱਟੀ ਤੇ ਸੀ, ਪਰ ਤਹਿਸੀਲਦਾਰ ਸਾਹਿਬ ਤਹਿਸੀਲਦਾਰ ਸਾਹਿਬ ਨੇ ਮੰਗ ਪੱਤਰ ਸਾਡਾ ਪ੍ਰਾਪਤ ਕੀਤਾ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਤੇ ਜਲਦੀ ਜਿਹੜੀ ਹੈਗੀ ਹੈ ਅਧਿਕਾਰੀਆਂ ਨਾਲ ਤੁਹਾਡੀ ਮੀਟਿੰਗ ਕਰਾਈ ਜਾਊਗੀ ਤੇ ਇਹਨਾਂ ਸਮੱਸਿਆ ਦਾ ਹੱਲ ਕੀਤਾ ਜਾਊਗਾ। ਪਰ ਬੀਤ ਇਲਾਕੇ ਦੇ ਲੋਕ ਇੰਨੇ ਪਰੇਸ਼ਾਨ ਹੈ, ਜੇਕਰ ਇਹਨਾਂ ਸਮੱਸਿਆ ਦਾ ਹੱਲ ਪ੍ਰਸ਼ਾਸਨ ਨੇ ਜਲਦੀ ਨਹੀਂ ਕਰਾਇਆ ਤਾਂ ਅਸੀਂ ਜਿਹੜਾ ਹੈਗਾ ਬਹੁਤ ਵੱਡਾ ਐਕਸ਼ਨ ਲੈਣ ਦੇ ਕਰਨ ਦੇ ਵਿੱਚ ਜਿਹੜਾ ਹੈਗਾ ਮਜਬੂਰ ਹੋਵਾਂਗੇ ਤੇ ਅਸੀਂ ਜਿਹੜਾ ਹੈਗਾ ਐਕਸ਼ਨ ਕਰਾਂਗੇ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ, ਸਰਕਾਰ ਦੀ ਹੋਵੇਗੀ। ਇਸ ਕਰਕੇ ਸਾਡੀ ਪੁਰਜੋਰ ਅਪੀਲ ਹੈ ਕਿ ਸਾਡੀਆਂ ਇਹਨਾਂ ਸਮੱਸਿਆ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਧੰਨਵਾਦ।
ਹਾਂਜੀ ਸਰ, ਕੀ ਕਹੋਗੇ ਅੱਜ ਜਿਹੜਾ ਇਹ ਮੰਗ ਪੱਤਰ ਦਿੱਤਾ ਗਿਆ?
ਆ ਜਿਹੜਾ ਅ, ਮੰਗ ਪੱਤਰ ਦਾ ਬੀਤ ਇਲਾਕੇ ਵੱਲੋਂ ਸਾਡਾ ਪੰਚਾਇਤ ਸੰਮਤੀ ਮੈਂਬਰ ਕਮਲ ਕਟਾਰੀਆ ਜੀ, ਅ, ਪੰਚਾਇਤ ਸੰਮਤੀ ਮੈਂਬਰ ਮੋਹਨ ਲਾਲ ਜੀ ਤੇ ਮਾਸਟਰ ਪਵਨ ਜੀ ਤੇ ਸਾਰੇ ਜਿੰਨੇ ਸਾਡੇ ਸਾਥੀ ਅੱਜ ਬੀਤ ਇਲਾਕੇ ਥੋੜੇ ਲੋਕ ਇਸ ਕਰਕੇ ਆਏ ਕਿ ਅਸੀਂ ਸਿਰਫ ਸਮੱਸਿਆਵਾਂ ਦੱਸਣੀਆਂ ਸੀ। ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ, ਇੱਥੇ ਅਵੇਲੇਬਲ ਨਹੀਂ ਤੇ ਤੇ ਤਹਿਸੀਲਦਾਰ ਸਾਹਿਬ ਮੰਗ ਪੱਤਰ ਲੈ ਗਏ ਤੇ ਉਹਨਾਂ ਨੇ ਸਾਨੂੰ ਵਾਅਦਾ ਕੀਤਾ ਜੇ ਸਾਨੂੰ ਜਲਦੀ ਤੁਹਾਡੀ ਮੀਟਿੰਗ ਜਿਹੜੇ ਅਫਸਰ ਦੇ ਨਾਲ ਤੇ ਹਿਮਾਚਲ ਨਾਲ ਰਿਲੇਟਡ ਉਹ ਅਫਸਰਾਂ ਨੂੰ ਵੀ ਬੁਲਾਉਂਗੇ। ਸਾਡੀਆਂ ਮੇਨ ਦੋ ਤਿੰਨ ਜਿਹੜੀਆਂ ਸਮੱਸਿਆਵਾਂ ਸੀ, ਇਹ ਜਿਹੜੀਆਂ ਸਮੱਸਿਆਵਾਂ ਸੀ ਸਾਡੀਆਂ ਤਿੰਨ, ਇੱਕ ਤਾਂ ਬੀਤ ਇਲਾਕੇ ਦੇ ਟਿੱਪਰ ਟਰਾਲੇ ਤੇ ਓਵਰਲੋਡ ਟਰਾਲੀਆਂ ਜਿਹੜੀਆਂ ਟਰੈਕਟਰ ਪਰਾਲੀ ਲੈ ਕੇ ਹਿਮਾਚਲ ਦੀਆਂ ਇੰਡਸਟਰੀ ਨੂੰ ਜਾਂਦੀਆਂ, ਜਿਨ੍ਹਾਂ ਦੇ ਕਰਕੇ ਬੀਤ ਦੇ ਇਲਾਕੇ ਦੇ ਵਿੱਚ ਹਰ ਤੀਜੇ ਦਿਨ ਜਾਮ ਲੱਗਿਆ ਰਹਿੰਦਾ ਤੇ ਲੋਕਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਚੁੱਕਾ।
ਕਿਸ ਸੰਬੰਧ 'ਚ ਜਿਹੜਾ ਮੰਗ ਪੱਤਰ ਦਿੱਤਾ ਗਿਆ?
ਅੱਜ ਤੱਕ ਅਠਾਰਾਂ ਲੋਕ ਇਹਨਾਂ ਟਿੱਪਰਾਂ ਦੇ ਨਾਲ ਕਾਰਨ ਸਾਡੀਆਂ ਕੀਮਤੀ ਜਾਨਾਂ ਗਵਾ ਚੁੱਕੇ ਆ। ਤੇ ਹਾਲਾਤ ਇਹ ਹੈ ਕਿ ਬੀਤ ਇਲਾਕੇ 'ਚ ਜਾਣਾ ਹੋਵੇ, ਜੇ ਕੋਈ ਬੰਦਾ ਬਿਮਾਰ ਹੈ ਤਾਂ ਉੱਥੋਂ ਆ ਕੇ ਕਿਤੇ ਜਾਨ ਪਹੁੰਚ ਨਹੀਂ ਸਕਦਾ, ਉਹਦੀ ਹਾਲਤ ਇੰਨੀ ਖਰਾਬ ਹੈ। ਹਾਲਾ- ਰਸਤੇ ਦੀ ਜਗ੍ਹਾ ਜਗ੍ਹਾ ਟਿੱਪਰ ਖ- ਸੜਕਾਂ ਦੇ ਦੋਨਾਂ ਸਾਈਡਾਂ ਤੇ ਖੜ੍ਹੇ ਹੈ ਤੇ ਦੋਨਾਂ ਸਾਈਡਾਂ ਤੇ ਜਾਮ ਲੱਗਿਆ। ਦੂਜੀ ਸਾਈਡ ਦੂਜੀ ਮੰਗ ਸਾਡੀ ਮੇਨ ਸੀ ਜਿਹੜੀ ਗੜ੍ਹਸ਼ੰਕਰ ਤੋਂ ਅ, ਗੜ੍ਹਸ਼ੰਕਰ ਤੋਂ ਕੋਕੋਵਾਲ ਮਜਾਰੀ ਰੋਡ ਤੇ ਡੱਲੇਵਾਲ ਤੋਂ ਸਿੱਖੋਵਾਲ ਤੇ ਲੈ ਕੇ ਕਾਨਪੁਰ ਖੂਹੀ ਤੱਕ ਰੋਡ ਚੱਲਦਾ ਹੈ। ਇਹਦੇ ਉੱਪਰ ਅੱਜ ਤੱਕ ਪੀਡਬਲਯੂਡੀ ਨੇ ਤਾਂ ਬਰਮ ਬਣਾਏ, ਜਿਹੜਾ ਉਹਨਾਂ ਦੇ ਪ੍ਰੋਵੀਜ਼ਨ 'ਚ ਹੈਗਾ ਕਿ ਇਹਦੀ ਬਾਹਰ ਰਿਪੇਅਰ ਕਰਨੀ ਹੈ, ਪੰਜ ਸਾਲ ਰਿਪੇਅਰ ਵੀ ਕੋਈ ਨਹੀਂ ਕਰ ਰਿਹਾ ਤੇ ਜਗ੍ਹਾ ਜਗ੍ਹਾ ਤੇ ਸੜਕ ਟੁੱਟੀ ਹੈ ਤੇ ਕੋਈ ਬਰਮ ਨਹੀਂ ਬਣਿਆ। ਤੇ ਉਸ ਤੋਂ ਇਲਾਵਾ ਜਿਹੜੀਆਂ ਸੀ ਐਚ ਸੀ ਬਿਣੇ ਵਾਲਾ ਉਹਨੂੰ ਚੌਵੀ ਘੰਟੇ ਸਰਵਿਸ ਕਰਨ ਲਈ ਹੈਗਾ ਸਾਡੇ ਕੋਲ ਮ- ਮੰਗ ਸੀ ਸਾਡੀ। ਤੇ ਜਿਹੜੀਆਂ ਸੜਕਾਂ ਤੇ ਕਿਸੇ ਇਲੈਕਸ਼ਨ ਦੌਰਾਨ ਪੱਥਰ ਪੱਥਰ ਪਾ ਦਿੱਤੇ ਡਿਪਾਰਟਮੈਂਟ ਨੇ, ਤਾਂ ਉੱਥੇ ਲੋਕਾਂ ਦਾ ਆਉਣਾ ਜਾਣਾ ਮੁਸ਼ਕਲ ਹੋਇਆ ਵਾ। ਤੇ ਉੱਥੇ ਅਸੀਂ ਇਹ ਕਹਿੰਦੇ ਹਾਂ ਵੀ ਉਹਨੂੰ ਚੱਲਣ ਚੱਲਣ ਯੋਗ ਬਣਾ ਕੇ ਜਲਦੀ ਜਲਦੀ ਤੋਂ ਪ੍ਰੀਮਿਕਸ ਬਣਾਇਆ ਪਾਇਆ ਜਾਵੇ। ਤੇ ਜਿਹੜੀਆਂ ਮਹਿਦਬਣੀ ਤੋਂ ਸੜਕ ਹੈਗੀ, ਕੋਟ ਕੋਕੜਮਾਰੀ ਤੋਂ ਬਿਣਿਆ ਸੜਕ ਹੈ, ਇਹ ਸੜਕਾਂ ਨੂੰ ਜਲਦੀ ਬਣਾਇਆ ਜਾਣ, ਇਹਨਾਂ ਲੋਕਾਂ ਨੂੰ ਜ਼ਿਆਦਾ ਬਹੁਤ ਜ਼ਿਆਦਾ ਤਕਲੀਫ ਹੈਗੀ ਹੈ। ਇਸ ਤੋਂ ਬਾਅਦ ਪੂਰੇ ਮੰਗ ਪੱਤਰ 'ਚ ਦਸ ਮੰਗਾਂ ਦਿੱਤੀਆਂ ਵੀ ਪ੍ਰਸ਼ਾਸਨ ਨੂੰ। ਅਸੀਂ ਇਹ ਹੈ ਵੀ ਦਸ ਦਿਨ 'ਚ ਜੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋਇਆ ਤਾਂ ਅਸੀਂ ਵੀ ਤੇ ਲੋਕ ਸਾਰੇ ਇਕੱਠੇ ਹੋ ਕੇ ਬੀਤ ਇਲਾਕੇ ਤੋਂ ਕੋਈ ਵੱਡਾ ਰੋਸ ਮਾਰਚ ਜਾਂ ਪ੍ਰੋਟੈਸਟ ਕਰਾਂਗੇ, ਜਿਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ।
ਪ੍ਰਸ਼ਾਸਨ।